ਪਾਣੀ ਵਧਿਆ ਆ, ਵੇਖ ਸਾਡੇ 400 ਰਕਬਾ ਡੁੱਬਿਆ ਪਿਆ ਹੈ। ਮੱਝਾਂ ਦਾ ਚਾਰਾ ਨਹੀਂ ਹੈਗਾ ਹੁਣ, ਪੱਠੇ ਸਾਰੇ ਡੁੱਬ ਗਏ। ਤੇ ਝੋਨੇ ਇੰਨੇ ਔਖੇ ਲਵਾਏ ਆ, ਇੰਨੀਆਂ ਲਵਾਈਆਂ ਭਰ ਭਰ ਕੇ, ਤੇ ਸਾਨੂੰ ਸਰਕਾਰਾਂ ਕੁਛ ਵੀ ਨਹੀਂ ਦੇਂਦੀਆਂ। ਕੀ 5000 ਕੋਈ ਮੁਆਵਜ਼ਾ ਹੁੰਦਾ ਹੈ? ਬਸ ਇਸ ਤੋਂ ਉੱਤੇ ਵੱਧ ਸਾਨੂੰ ਕੋਈ ਪੈਸਾ ਨਹੀਂ ਮਿਲਦਾ। ਕਿਸਾਨ ਇੱਥੋਂ ਦੇ ਬਹੁਤ ਦੁਖੀ ਹੈਗੇ ਨੇ।
ਨਹੀਂ, ਹੁਣ ਕੀ ਹਾਲਾਤ ਨੇ ਪਿੰਡ?
ਹੁਣ ਤਾਂ ਹਾਲਾਤ ਆ ਵੇਖੀ ਜਾਂਦੇ ਜੇ, ਮਾੜੇ ਹੀ ਨੇ। ਚਾਰਾ ਨਹੀਂ ਰਹਿ ਗਿਆ ਮੱਝਾਂ ਵਾਸਤੇ ਤੇ ਰਕਬਾ ਤਾਂ ਡੁੱਬਿਆ ਦੇਖਦੇ ਪਏ ਜੇ ਤੁਸੀਂ। ਪਾਣੀ ਪਾਕਿਸਤਾਨ ਵਾਲੇ ਪਾਸੋਂ ਆਈ ਜਾਂਦਾ ਹੈ।
ਅੱਛਾ।
ਹਾਂਜੀ।
ਉੱਥੇ ਕਿਹੜਾ ਦਰਿਆ ਲੱਗਦਾ?
ਰਾਵੀ ਦਰਿਆ।
ਅੱਛਾ, ਤੇ ਸਤਲੁਜ ਦੇ ਕੀ ਹਾਲਾਤ ਨੇ?
ਸਤਲੁਜ ਦਾ ਤਾਂ ਦਰਿਆ ਜੇ ਵੀ ਪਾਣੀ ਠੀਕ ਹੀ ਚੱਲ ਰਿਹਾ, ਤਾਂ ਸਾਨੂੰ ਇਹ ਪਾਕਿਸਤਾਨ ਵਾਲਾ ਪਾਣੀ ਜਿਹੜਾ ਸਤਲੁਜ ਦਾ ਨਹੀਂ ਮਾਰ ਰਿਹਾ, ਰਾਵੀ ਦੇ ਦਰਿਆ ਦਾ ਪਾਣੀ ਮਾਰ ਰਿਹਾ ਸਾਨੂੰ।
ਅੱਛਾ।
ਤੁਸੀਂ ਕਿਵੇਂ ਕਹਿ ਸਕਦੇ ਹੋ ਰਾਵੀ ਦਰਿਆ ਦਾ ਪਾਣੀ?
ਅਸੀਂ ਕਹਿ ਸਕਨੇ ਆ, ਜੇ ਪਾਕਿਸਤਾਨ ਵਾਲੇ ਪਾਸੋਂ ਆਈ ਜਾਂਦਾ ਨਾ, ਤੇ ਇਹ ਰਾਵੀ ਦਰਿਆ ਦਾ ਹੀ ਹੈ।
ਅੱਛਾ। ਇਹ ਹਰ ਵਾਰੀ ਮਤਲਬ ਕਿ ਏਦਾਂ ਹੁੰਦਾ?
ਇਹ ਇੱਕ ਸਾਲ ਪਿੱਛੇ ਆਇਆ ਸੀ, ਪਿਛਲੇ ਸਾਲ ਨਹੀਂ ਆਇਆ ਤੇ ਹੁਣ ਇਸ ਵਾਰ ਫੇਰ ਆ ਗਿਆ। ਇੱਥੋਂ 800 ਹੈਗੀ ਆਬਾਦੀ।
ਅੱਛਾ, ਤੇ ਫਿਰ ਮਾੜੇ ਹੁੰਦੇ ਨੇ ਹਾਲਾਤ?
ਹਾਂਜੀ, ਹਾਂਜੀ, ਮਾੜੇ ਹੀ ਹੁੰਦੇ ਆ।
ਰਾਸਤੇ ਰੁਸਤੇ ਬੰਦ ਹੋ ਜਾਂਦੇ ਨੇ?
ਹਾਂ, ਰਸਤੇ ਆ ਸਾਰੇ ਬੰਦ ਹੋ ਜਾਂਦੇ ਨੇ। ਜਦੋਂ ਜ਼ਿਆਦਾ ਪਾਣੀ ਦਾ ਹੜ੍ਹ ਆ ਗਿਆ ਨਾ, ਤੇ ਆਹ ਰਸਤਾ ਬੰਦ, ਬਿਲਕੁਲ ਬੰਦ ਹੋ ਜਾਵੇਗਾ। ਸੜਕ ਡੁੱਬ ਜਾਵੇਗੀ, ਸਾਡੇ ਬੱਚੇ ਸਕੂਲ ਨਹੀਂ ਜਾਣਗੇ, ਛੁੱਟੀ ਕਰਕੇ ਘਰੇ ਬੈਠ ਜਾਣਗੇ। ਅਸੀਂ ਆਪ ਹੀ ਨਹੀਂ ਜਾਣ ਦੇ, ਟੀਚਰ ਨਹੀਂ ਆਣੇ ਇੱਥੋਂ ਵਾਲੇ। ਅਸੀਂ ਬੱਚਿਆਂ ਨੂੰ ਆਪ ਹੀ ਨਹੀਂ ਜਾਣ ਦੇਣਾ ਵੀ ਕੋਈ ਨੁਕਸਾਨ ਨਾ ਕਰ ਲਈਏ। ਸਮਾਨ ਸਮੂਨ ਦੀ ਤਿਆਰੀ ਵੀ ਕਰਾਂਗੇ ਅਸੀਂ, ਜੇ ਇਸ ਤਰ੍ਹਾਂ ਹਾਲਾਤ ਰਹੇ ਤਾਂ ਸਾਨੂੰ ਤਾਂ ਜਾਣਾ ਪੈਣਾ। ਸਾਡੇ ਛੋਟੇ ਬੱਚੇ ਹੈਗੇ ਨੇ, ਕੋਈ ਨੁਕਸਾਨ ਹੋ ਜਾਵੇ।
ਰਸਤਾ ਹੀ ਕੋਈ ਨਹੀਂ ਹੋਰ।
ਰਸਤਾ ਇਹ ਹੀ ਹੈ, ਇੱਕ ਹੀ ਰਸਤਾ ਸਾਨੂੰ ਲੱਗਦਾ ਹੈ।
ਅੱਛਾ।
ਹਾਂ, ਇਹ ਰਸਤਾ ਬੰਦ ਹੋ ਜਾਵੇਗਾ ਜੇ ਜ਼ਿਆਦਾ ਪਾਣੀ ਆ ਗਿਆ ਨਾ, ਤੇ ਹੁਣ ਹੋ ਹੀ ਜਾਂਦਾ ਬੰਦ, ਵੇਖਦੇ ਹੀ ਪਏ ਆਪਾਂ।
ਤੇ ਪਸ਼ੂਆਂ ਦਾ ਤਾਂ ਚਾਰਾ ਰਹਿ ਹੀ ਨਹੀਂ ਗਿਆ, 10-12 ਘਰਾਂ ਦਾ ਤਾਂ ਬਿਲਕੁਲ ਹੁਣ ਚਾਰਾ ਨਹੀਂ ਰਹਿ ਗਿਆ।
ਹਾਲਾਤ ਮਾੜੇ ਹੀ ਨੇ, ਪਾਣੀ ਆਇਆ ਪਿਆ ਹੈ ਪਾਕਿਸਤਾਨ ਤੋਂ।
ਪਾਕਿਸਤਾਨ ਤੋਂ ਕਿਵੇਂ ਪਾਣੀ ਆ ਗਿਆ?
ਇਹ ਇੱਧਰ ਦਰਿਆ ਹੈਗਾ, ਰਾਵੀ ਦਰਿਆ ਵਜਦਾ, ਉਹਦਾ ਪਾਣੀ ਆਇਆ ਹੈ ਇਹਦੇ।
ਅੱਛਾ।
ਸਾਰਾ ਪਿੱਛੋਂ ਪਾਣੀ ਛੱਡਾ ਹੈ, ਇਹਦੇ ਡੈਮ ਦਾ ਪਾਣੀ ਅੜੀ ਗਿਆ।
ਕਿੰਨਾ ਕੁ ਨੁਕਸਾਨ ਹੋ ਰਿਹਾ?
ਨੁਕਸਾਨ ਹੋ ਗਿਆ, ਤੁਹਾਡੇ ਸਾਹਮਣੇ ਹੀ ਹੈ, ਵੇਖ ਲਓ ਕਿੰਨਾ ਵੀ ਲਗਭਗ 250-300 ਕਿੱਲਾ ਤਾਂ ਨੁਕਸਾਨ ਹੋ ਚੁੱਕਾ ਹੈ ਇੱਥੇ।
ਇਹ ਕਿਹੜੀ ਕਿਹੜੀ ਫਸਲ ਹੈਗੀ ਹੈ?
ਇਹ ਝੋਨਾ ਹੀ ਹੈ ਸਾਰਾ ਇੱਥੇ। ਅੱਗੇ ਕੋਈ ਬਾਰਿਸ਼ ਨਾਲ ਖਰਾਬ ਹੋ ਗਿਆ ਤੇ ਹੁਣ ਕੋਈ ਆ ਦਰਿਆ ਦਾ ਪਾਣੀ ਆ ਗਿਆ।
ਤੁਹਾਡੀ ਕਿੰਨੀ ਫਸਲ ਹੈ?
ਸਾਡੀ ਹੈਗੀ ਆ ਇੱਥੇ 8 ਕਿੱਲੇ। ਚਾਹੁੰਦੇ ਕੀ ਸਰਕਾਰ ਤੇ ਇਹ ਮੁਆਵਜ਼ਾ ਸਾਨੂੰ ਦਿੱਤਾ ਜਾਵੇ, ਜਿਹੜਾ ਝੋਨੇ ਦਾ ਖਰਚਾ ਹੈ। ਮੁਆਵਜ਼ਾ ਤੇ ਕਿਉਂਕਿ ਪੂਰੀ ਨਹੀਂ ਪੈਂਦੀ, ਜਿਹੜੇ ਮੁਆਵਜ਼ਾ 6500 ਰੁਪਏ ਦਿੰਦੇ ਨੂੰ, ਉਹਦੇ ਨਾਲ ਤਾਂ ਲਵਾਈ ਨਹੀਂ ਪੂਰੀ ਹੁੰਦੀ ਝੋਨੇ ਦੀ। ਤੇ ਜਿਹੜਾ ਸਾਨੂੰ ਜਿਹੜਾ ਖਰਚਾ ਹੈ ਝੋਨੇ ਦਾ ਕੀਤੀ ਬੈਠੇ, ਉਹ ਸਾਨੂੰ ਦਿੱਤਾ ਜਾਵੇ। ਪਾਣੀ ਪਿੱਛੋਂ ਤਾਂ ਅਜੇ ਅੱਜ ਤੋਂ ਫਿਲਹਾਲ ਤਾਂ ਪਾਣੀ ਅਜੇ ਥੋੜਾ ਜਿਹਾ ਘਟਾ ਹੈ, ਬਾਕੀ ਵਧਣ ਦੀ ਅਜੇ ਸੰਭਾਵਨਾ ਹੈਗੀ ਹੈ, ਪਾਣੀ ਤਾਂ ਜੇ ਹੋਰ ਆਵੇਗਾ।
ਨਹੀਂ, ਕਿੰਨੇ ਦਿਨਾਂ ਤੋਂ ਇਸ ਤਰ੍ਹਾਂ ਦੇ ਹਾਲਾਤ ਨੇ?
ਇਹ ਸਾਨੂੰ ਹੋ ਗਿਆ ਅੱਜ ਲਗਭਗ 15 ਦਿਨ ਹੋ ਗਏ। ਪਾਣੀ ਕਦੇ ਵੱਧ ਗਿਆ, ਕਦੇ ਘਟ ਗਿਆ। ਫਸਲਾਂ ਇੱਥੇ ਝੋਨਾ ਹੀ ਹੈ ਸਾਰਾ ਕੋਲ ਦੇ।
ਹਾਲਾਤ ਮਾੜੇ ਹੀ ਨੇ ਪਾਣੀ ਦੇ।
ਕਿੰਨਾ ਕੁ
ਉਹ ਸਾਰਾ ਏਰੀਆ ਡੁੱਬ ਗਿਆ ਸਾਡਾ ਤਾਂ।
ਕਿੰਨਾ ਕੁ?
400 ਏਕੜ ਹੈ।
ਅੱਛਾ।
ਤੇ ਇਹਨੂੰ ਪਾਣੀ ਪਾਕਿਸਤਾਨ ਮਨਾਉਂਦਾ ਹੈ ਰਾਵੀ ਦਰਿਆ ਦਾ।
ਅੱਛਾ।
ਤੇ ਸਾਰਾ ਪਾਣੀ ਪਾਣੀ ਹੋਇਆ ਫਿਰਦਾ।
ਉਹ ਕਿਵੇਂ ਆ ਜਾਂਦਾ?
ਉਹ ਪਾਕਿਸਤਾਨ ਬੰਨ ਪਰ ਤੋੜ ਦਿੰਦੇ ਨੂੰ ਦੇ ਜੇ ਆ ਜਾਂਦਾ ਸਾਡੇ ਮੇ।
ਤੇ ਲੱਗਦਾ ਤਾਂ ਤੁਹਾਨੂੰ ਸਤਲੁਜ ਹੈ ਪਿੰਡ ਨੂੰ?
ਹਾਂ, ਸਤਲੁਜ ਲੱਗਦਾ ਤਾਂ ਸਤਲੁਜ, ਪਰ ਇਹਦੇ ਰਾਵੀ ਦਾ ਆਉਂਦਾ ਪਾਣੀ।
ਅੱਛਾ।
ਹਾਂ, ਸਾਰਾ ਇਕੱਠੇ ਹੀ ਆਉਂਦਾ ਪਾਣੀ।
ਤੁਹਾਡੀ ਕਿੰਨੀ ਫਸਲ ਹੈਗੀ ਇੱਥੇ?
ਸਾਡੀ ਹੈਗੀ 10 ਕਿੱਲੇ।
ਕਿੰਨਾ ਕੁ ਨੁਕਸਾਨ ਹੋ ਗਿਆ?
ਸਾਡਾ 2 ਕਿੱਲੇ ਬਾਹਰ ਬਚਾ ਹੈ, ਉੱਚੀ ਥਾਂ ਥੋੜੀ ਹੈਗੀ ਹੈ, ਬਾਕੀ 8 ਕਿੱਲੇ ਡੁੱਬ ਗਿਆ ਜੀ।
ਤੇ ਫਿਰ ਕੋਈ ਆਇਆ ਨਹੀਂ ਇੱਥੇ ਪ੍ਰਸ਼ਾਸਨ ਦਾ?
ਨਾ, ਕੋਈ ਨਹੀਂ ਆਇਆ ਸੀ।
ਤੁਸੀਂ ਗੱਲਬਾਤ ਵੀ ਨਹੀਂ ਕੀਤੀ ਕਿਸੇ ਨਾਲ?
ਨਾ, ਕੋਈ ਪਤਾ ਲੈਣ ਹੀ ਨਹੀਂ ਆਇਆ। 2 ਦਿਨ ਹੋ ਗਏ ਪਾਣੀ ਆਏ ਨੂੰ।
ਹਾਲਾਤ ਆ, ਪਾਣੀ ਆ ਰੱਖਿਆ ਤੇ ਆ ਕੁਛ ਏਰੀਆ ਬੰਦ ਕੀਤੀ ਸਪਲਾਈ, ਜਿੱਥੇ ਜਿੱਥੇ ਪਾਣੀ ਹੈਗਾ, ਬਾਕੀ ਦੀ ਸਪਲਾਈ ਸਾਰੀ ਬਹਾਲ ਹੈ, ਚੱਲ ਰਹੀ ਹੈ ਇਸ ਟਾਈਮ।
ਕਿੰਨਾ ਕੁ ਰਕਬਾ ਹੈ ਜਿਹੜਾ ਪਾਣੀ ਦੀ ਮਾਰ ਹੇਠ ਹੈ?
ਰਕਬਾ 300-400 ਦੇ ਕਰੀਬ ਤਾਂ ਹੈਗਾ।
ਅੱਛਾ, ਪਾਣੀ ਆ ਗਿਆ?
ਪਾਣੀ ਆ ਗਿਆ ਜਿੱਥੇ ਜਿੱਥੇ ਜਿਹੜੀ ਜਿਹੜੀ ਜਗ੍ਹਾ ਹੈ।
ਇਹ ਇਲਾਕਾ ਕਿਹੜਾ ਹੈ ਇਹ?
ਇਹ ਇਲਾਕਾ ਮਾਰ ਜਮਸ਼ੇਰ।
ਹਾਲਾਤ ਦੇ ਮੁਤਾਬਿਕ ਤੋਂ ਜੇ ਪਾਣੀ ਜ਼ਿਆਦਾ ਆਏਗਾ ਤਾਂ ਫਿਰ ਇਹ ਸਪਲਾਈ ਸਾਰੀ ਬੰਦ ਕਰ ਦਿਆਂਗੇ ਇਸ ਸਾਈਡ ਦੀ, ਜਿੰਨੀ ਹੋਏਗੀ, ਜਿੱਥੇ ਜਿੱਥੇ ਚੱਲਣ ਯੋਗ ਹੋਈ ਉਹ ਚਲਾਵਾਂਗੇ, ਬਾਕੀ ਦੀ ਸਪਲਾਈ ਬੰਦ ਕਰ ਦਿਆਂਗੇ।
ਹੁਣ ਕਿੰਨਾ ਜਿਹੜਾ ਏਰੀਆ ਜਿਹੜਾ ਤੁਸੀਂ ਬੰਦ ਕੀਤਾ?
ਏਰੀਆ ਤਾਂ ਬੰਦ ਕੀਤਾ ਹੈ, 40 ਤੋਂ 50 ਮੋਟਰ ਬੰਦ ਕੀਤੀ ਹੈ।
ਅੱਛਾ।
ਬਾਕੀ ਸਾਰੀ ਸਪਲਾਈ ਚੱਲ ਰਹੀ ਹੈ।
ਕਿ ਜਿਨ੍ਹਾਂ ਜਿਨ੍ਹਾਂ ਦੇ ਖੇਤਾਂ 'ਚ ਪਾਣੀ ਆਇਆ?
ਜਿਨ੍ਹਾਂ ਦੇ ਖੇਤਾਂ 'ਚ ਪਾਣੀ ਆਇਆ ਉਹੀ ਸਪਲਾਈ ਬੰਦ ਹੈ, ਬਾਕੀਆਂ ਦੀ ਚੱਲ ਰਹੀ ਹੈ ਬਾਕੀ ਸਪਲਾਈ ਸਾਰੀ।
ਪਾਣੀ ਵਧਿਆ ਆ, ਵੇਖ ਸਾਡੇ 400 ਰਕਬਾ ਡੁੱਬਿਆ ਪਿਆ ਹੈ। ਮੱਝਾਂ ਦਾ ਚਾਰਾ ਨਹੀਂ ਹੈਗਾ ਹੁਣ, ਪੱਠੇ ਸਾਰੇ ਡੁੱਬ ਗਏ ਤੇ ਝੋਨੇ ਇੰਨੇ ਔਖੇ ਲਵਾਏ ਆ, ਇੰਨੀਆਂ ਲਵਾਈਆਂ ਭਰ ਭਰ ਕੇ, ਤੇ ਸਾਨੂੰ ਸਰਕਾਰਾਂ ਕੁਛ ਵੀ ਨਹੀਂ ਦਿੰਦੀਆਂ। ਕੀ 5000 ਕੋਈ ਮੁਆਵਜ਼ਾ ਹੁੰਦਾ ਹੈ? ਬਸ ਇਸ ਤੋਂ ਉੱਤੇ ਵੱਧ ਸਾਨੂੰ ਕੋਈ ਪੈਸਾ ਨਹੀਂ ਮਿਲਦਾ। ਕਿਸਾਨ ਇੱਥੋਂ ਦੇ ਬਹੁਤ ਦੁਖੀ ਹੈਗੇ ਨੇ।
ਨਹੀਂ, ਹੁਣ ਕੀ ਹਾਲਾਤ ਨੇ ਪਿੰਡ?
ਹੁਣ ਤਾਂ ਹਾਲਾਤ ਆ ਵੇਖੀ ਜਾਂਦੇ ਜੇ, ਮਾੜੇ ਹੀ ਨੇ। ਚਾਰਾ ਨਹੀਂ ਰਹਿ ਗਿਆ ਮੱਝਾਂ ਵਾਸਤੇ ਤੇ ਰਕਬਾ ਤਾਂ ਡੁੱਬਿਆ ਦੇਖਦੇ ਹੀ ਪਏ ਜੇ ਤੁਸੀਂ। ਪਾਣੀ ਪਾਕਿਸਤਾਨ ਵਾਲੇ ਪਾਸੋਂ ਆਈ ਜਾਂਦਾ ਹੈ।
ਅੱਛਾ।
ਹਾਂਜੀ।
ਉੱਥੇ ਕਿਹੜਾ ਦਰਿਆ ਲੱਗਦਾ?
ਰਾਵੀ ਦਰਿਆ।
ਅੱਛਾ, ਤੇ ਸਤਲੁਜ ਦੇ ਕੀ ਹਾਲਾਤ ਨੇ?
ਸਤਲੁਜ ਦਾ ਤਾਂ ਦਰਿਆ ਜੇ ਵੀ ਪਾਣੀ ਠੀਕ ਹੀ ਚੱਲ ਰਿਹਾ, ਤਾਂ ਸਾਨੂੰ ਇਹ ਪਾਕਿਸਤਾਨ ਵਾਲਾ ਪਾਣੀ ਜਿਹੜਾ ਸਤਲੁਜ ਦਾ ਨਹੀਂ ਮਾਰ ਰਿਹਾ, ਰਾਵੀ ਦੇ ਦਰਿਆ ਦਾ ਪਾਣੀ ਮਾਰ ਰਿਹਾ ਸਾਨੂੰ।
ਅੱਛਾ।
ਤੁਸੀਂ ਕਿਵੇਂ ਕਹਿ ਸਕਦੇ ਹੋ ਰਾਵੀ ਦਰਿਆ ਦਾ ਪਾਣੀ?
ਅਸੀਂ ਕਹਿ ਸਕਨੇ ਆ ਜੇ ਪਾਕਿਸਤਾਨ ਵਾਲੇ ਪਾਸੋਂ ਆਈ ਜਾਂਦਾ ਨਾ, ਤੇ ਇਹ ਰਾਵੀ ਦਰਿਆ ਦਾ ਹੀ ਹੈ।
ਅੱਛਾ, ਕੀ ਹਰ ਵਾਰੀ ਮਤਲਬ ਕਿ ਏਦਾਂ ਹੁੰਦਾ?
ਇਹ ਇੱਕ ਸਾਲ ਪਿੱਛੇ ਆਇਆ ਸੀ, ਪਿਛਲੇ ਸਾਲ ਨਹੀਂ ਆਇਆ ਤੇ ਹੁਣ ਇਸ ਵਾਰ ਫੇਰ ਆ ਗਿਆ। ਇੱਥੋਂ 800 ਹੈਗੀ ਆਬਾਦੀ।
ਅੱਛਾ, ਤੇ ਫਿਰ ਮਾੜੇ ਹੁੰਦੇ ਨੇ ਹਾਲਾਤ?
ਹਾਂਜੀ ਹਾਂਜੀ, ਮਾੜੇ ਹੀ ਹੁੰਦੇ ਆ।
ਫਿਰ ਰਾਸਤੇ ਰੁਸਤੇ ਬੰਦ ਹੋ ਜਾਂਦੇ ਨੇ?
ਹਾਂ, ਰਸਤੇ ਆ ਸਾਰੇ ਬੰਦ ਹੋ ਜਾਂਦੇ ਨੇ। ਜਦੋਂ ਜ਼ਿਆਦਾ ਪਾਣੀ ਦਾ ਹੜ੍ਹ ਆ ਗਿਆ ਨਾ, ਤੇ ਆਹ ਰਸਤਾ ਬੰਦ, ਬਿਲਕੁਲ ਬੰਦ ਹੋ ਜਾਵੇਗਾ, ਸੜਕ ਡੁੱਬ ਜਾਵੇਗੀ, ਸਾਡੇ ਬੱਚੇ ਸਕੂਲ ਨਹੀਂ ਜਾਣਗੇ, ਛੁੱਟੀ ਕਰਕੇ ਘਰੇ ਬੈਠ ਜਾਣਗੇ। ਅਸੀਂ ਆਪ ਹੀ ਨਹੀਂ ਜਾਣਦੇ, ਟੀਚਰ ਨਹੀਂ ਆਣੇ ਇੱਥੋਂ ਵਾਲੇ।
ਅਸੀਂ ਬੱਚਿਆਂ ਨੂੰ ਆਪ ਹੀ ਨਹੀਂ ਜਾਣ ਦੇਣਾ ਵੀ ਕੋਈ ਨੁਕਸਾਨ ਨਾ ਕਰ ਲਈਏ। ਸਮਾਨ ਸਮੂਨ ਦੀ ਤਿਆਰੀ ਵੀ ਕਰਾਂਗੇ ਅਸੀਂ, ਜੇ ਇਸ ਤਰ੍ਹਾਂ ਹਾਲਾਤ ਰਹੇ ਤਾਂ ਸਾਨੂੰ ਤਾਂ ਜਾਣਾ ਪੈਣਾ। ਸਾਡੇ ਛੋਟੇ ਬੱਚੇ ਹੈਗੇ ਨੇ, ਕੋਈ ਨੁਕਸਾਨ ਹੋ ਜਾਵੇ।
ਰਸਤਾ ਹੀ ਕੋਈ ਨਹੀਂ ਹੋਰ।
ਰਸਤਾ ਇਹ ਹੀ ਹੈ, ਇੱਕ ਹੀ ਰਸਤਾ ਸਾਨੂੰ ਲੱਗਦਾ ਹੈ।
ਅੱਛਾ।
ਹਾਂ, ਇਹ ਰਸਤਾ ਬੰਦ ਹੋ ਜਾਵੇਗਾ ਜੇ ਜ਼ਿਆਦਾ ਪਾਣੀ ਆ ਗਿਆ ਨਾ। ਤੇ ਹੁਣ ਹੋ ਹੀ ਜਾਂਦਾ ਬੰਦ, ਵੇਖਦੇ ਹੀ ਪਏ ਆਪਾਂ। ਤੇ ਪਸ਼ੂਆਂ ਦਾ ਤਾਂ ਚਾਰਾ ਰਹਿ ਹੀ ਨਹੀਂ ਗਿਆ, 10-12 ਘਰਾਂ ਦਾ ਤਾਂ ਬਿਲਕੁਲ ਹੁਣ ਚਾਰਾ ਨਹੀਂ ਰਹਿ ਗਿਆ।
ਹਾਲਾਤ ਮਾੜੇ ਹੀ ਨੇ, ਪਾਣੀ ਆਇਆ ਪਿਆ ਹੈ ਪਾਕਿਸਤਾਨ ਤੋਂ।
ਪਾਕਿਸਤਾਨ ਤੋਂ ਕਿਵੇਂ ਪਾਣੀ ਆ ਗਿਆ?
ਇਹ ਇੱਧਰ ਦਰਿਆ ਹੈਗਾ, ਰਾਵੀ ਦਰਿਆ ਵਜਦਾ, ਉਹਦਾ ਪਾਣੀ ਆਇਆ ਹੈ ਇਹਦੇ।
ਅੱਛਾ।
ਸਾਰਾ ਪਿੱਛੋਂ ਪਾਣੀ ਛੱਡਾ ਹੈ, ਇਹਦੇ ਡੈਮ ਦਾ ਪਾਣੀ ਅੜੀ ਗਿਆ।
ਕਿੰਨਾ ਕੁ ਨੁਕਸਾਨ ਹੋ ਰਿਹਾ?
ਨੁਕਸਾਨ ਹੋ ਗਿਆ, ਤੁਹਾਡੇ ਸਾਹਮਣੇ ਹੀ ਹੈ, ਵੇਖ ਲਓ ਕਿੰਨਾ ਵੀ ਲਗਭਗ 250-300 ਕਿੱਲਾ ਤਾਂ ਨੁਕਸਾਨ ਹੋ ਚੁੱਕਾ ਹੈ ਇੱਥੇ।
ਇਹ ਕਿਹੜੀ ਕਿਹੜੀ ਫਸਲ ਹੈਗੀ ਹੈ?
ਇਹ ਝੋਨਾ ਹੀ ਹੈ ਸਾਰਾ ਇੱਥੇ। ਅੱਗੇ ਕੋਈ ਬਾਰਿਸ਼ ਨਾਲ ਖਰਾਬ ਹੋ ਗਿਆ ਤੇ ਹੁਣ ਕੋਈ ਆਹ ਦਰਿਆ ਦਾ ਪਾਣੀ ਆ ਗਿਆ।
ਤੁਹਾਡੀ ਕਿੰਨੀ ਫਸਲ ਹੈ?
ਸਾਡੀ ਹੈਗੀ ਆ ਇੱਥੇ 8 ਕਿੱਲੇ। ਚਾਹੁੰਦੇ ਕੀ ਸਰਕਾਰ ਤੇ ਇਹ ਮੁਆਵਜ਼ਾ ਸਾਨੂੰ ਦਿੱਤਾ ਜਾਵੇ, ਜਿਹੜਾ ਝੋਨੇ ਦਾ ਖਰਚਾ ਹੈ, ਮੁਆਵਜ਼ਾ ਤੇ ਕਿਉਂਕਿ ਪੂਰੀ ਨਹੀਂ ਪੈਂਦੀ, ਜਿਹੜਾ ਮੁਆਵਜ਼ਾ 6500 ਰੁਪਏ ਦਿੰਦੇ ਨੂੰ, ਉਹਦੇ ਨਾਲ ਤਾਂ ਲਵਾਈ ਨਹੀਂ ਪੂਰੀ ਹੁੰਦੀ ਝੋਨੇ ਦੀ। ਤੇ ਜੇ ਸਾਨੂੰ ਜਿਹੜਾ ਖਰਚਾ ਹੈ ਝੋਨੇ ਦਾ ਕੀਤੀ ਬੈਠੇ, ਉਹ ਸਾਨੂੰ ਦਿੱਤਾ ਜਾਵੇ। ਪਾਣੀ ਪਿੱਛੋਂ ਤਾਂ ਅਜੇ ਅੱਜ ਤੋਂ ਫਿਲਹਾਲ ਤਾਂ ਪਾਣੀ ਅਜੇ ਥੋੜਾ ਜਿਹਾ ਘਟਾ ਹੈ, ਬਾਕੀ ਵਧਣ ਦੀ ਅਜੇ ਸੰਭਾਵਨਾ ਹੈਗੀ ਹੈ, ਪਾਣੀ ਤਾਂ ਅਜੇ ਹੋਰ ਆਵੇਗਾ।
ਨਹੀਂ, ਕਿੰਨੇ ਦਿਨਾਂ ਤੋਂ ਇਸ ਤਰ੍ਹਾਂ ਦੇ ਹਾਲਾਤ ਨੇ?
ਇਹ ਸਾਨੂੰ ਹੋ ਗਿਆ ਅੱਜ ਲਗਭਗ 15 ਦਿਨ ਹੋ ਗਏ। ਪਾਣੀ ਕਦੇ ਵੱਧ ਗਿਆ, ਕਦੇ ਘਟ ਗਿਆ। ਫਸਲਾਂ ਇੱਥੇ ਝੋਨਾ ਹੀ ਹੈ ਸਾਰਾ ਕੁੱਲ ਮਿਲਾ ਕੇ।
ਹਾਲਾਤ ਮਾੜੇ ਹੀ ਨੇ ਪਾਣੀ ਦੇ।
ਕਿੰਨਾ ਕੁ?
ਆਹ ਸਾਰਾ ਏਰੀਆ ਡੁੱਬ ਗਿਆ ਸਾਡਾ ਤਾਂ।
ਕਿੰਨਾ ਕੁ?
400 ਏਕੜ ਹੈ।
ਅੱਛਾ।
ਤੇ ਇਹਨੂੰ ਪਾਣੀ ਪਾਕਿਸਤਾਨ ਮਨਾਉਂਦਾ ਹੈ, ਰਾਵੀ ਦਰਿਆ ਦਾ।
ਅੱਛਾ।
ਤੇ ਸਾਰਾ ਪਾਣੀ ਪਾਣੀ ਹੋਇਆ ਫਿਰਦਾ।
ਉਹ ਕਿਵੇਂ ਆ ਜਾਂਦਾ?
ਉਹ ਪਾਕਿਸਤਾਨ ਬੰਨ੍ਹ ਪਰ ਤੋੜ ਦਿੰਦੇ ਨੂੰ ਦੇ ਜੇ ਆ ਜਾਂਦਾ ਸਾਡੇ ਮਾ।
ਤੇ ਲੱਗਦਾ ਤਾਂ ਤੁਹਾਨੂੰ ਸਤਲੁਜ ਹੈ ਪਿੰਡ ਨੂੰ?
ਹਾਂ, ਸਤਲੁਜ ਲੱਗਦਾ ਤਾਂ ਸਤਲੁਜ, ਪਰ ਇਹ ਰਾਵੀ ਦਾ ਆਉਂਦਾ ਪਾਣੀ।
ਅੱਛਾ।
ਸਤਲੁਜ ਦਾ ਵੀ ਆਉਂਦਾ ਹੈ।
ਹਾਂ, ਸਾਰਾ ਇਕੱਠੇ ਹੀ ਆਉਂਦਾ ਪਾਣੀ।
ਤੁਹਾਡੀ ਕਿੰਨੀ ਫਸਲ ਹੈਗੀ ਇੱਥੇ?
ਸਾਡੀ ਹੈਗੀ 10 ਕਿੱਲੇ।
ਕਿੰਨਾ ਕੁ ਨੁਕਸਾਨ ਹੋ ਗਿਆ?
ਸਾਡਾ 2 ਕਿੱਲੇ ਬਚਾ ਹੈ, ਉੱਚੀ ਥਾਂ ਥੋੜੀ ਹੈਗੀ ਹੈ, ਬਾਕੀ 8 ਕਿੱਲੇ ਡੁੱਬ ਗਿਆ ਜੀ।
ਤੇ ਫਿਰ ਕੋਈ ਆਇਆ ਨਹੀਂ ਇੱਥੇ ਪ੍ਰਸ਼ਾਸਨ ਦਾ?
ਨਾ, ਕੋਈ ਨਹੀਂ ਆਇਆ ਸੀ।
ਤੁਸੀਂ ਗੱਲਬਾਤ ਵੀ ਨਹੀਂ ਕੀਤੀ ਕਿਸੇ ਨਾਲ?
ਨਾ, ਕੋਈ ਪਤਾ ਲੈਣ ਹੀ ਨਹੀਂ ਆਇਆ।
2 ਦਿਨ ਹੋ ਗਏ ਪਾਣੀ ਆਏ ਨੂੰ।
ਹਾਲਾਤ ਆ, ਪਾਣੀ ਆ ਰੱਖਿਆ ਹੈ ਤੇ ਕੁਛ ਏਰੀਆ ਬੰਦ ਕੀਤੀ ਸਪਲਾਈ, ਜਿੱਥੇ ਜਿੱਥੇ ਪਾਣੀ ਹੈਗਾ, ਬਾਕੀ ਦੀ ਸਪਲਾਈ ਸਾਰੀ ਬਹਾਲ ਹੈ, ਚੱਲ ਰਹੀ ਹੈ ਇਸ ਟਾਈਮ।
ਕਿੰਨਾ ਕੁ ਰਕਬਾ ਹੈ ਜਿਹੜਾ ਪਾਣੀ ਦੀ ਮਾਰ ਹੇਠ ਹੈ?
ਰਕਬਾ 3-400 ਦੇ ਕਰੀਬ ਤਾਂ ਹੈਗਾ।
ਅੱਛਾ, ਪਾਣੀ ਆ ਗਿਆ?
ਪਾਣੀ ਆ ਗਿਆ ਜਿੱਥੇ ਜਿੱਥੇ ਜਿਹੜੀ ਜਿਹੜੀ ਜਗ੍ਹਾ ਹੈ।
ਇਹ ਇਲਾਕਾ ਕਿਹੜਾ ਹੈ?
ਇਹ ਇਲਾਕਾ ਮਾਰਜ ਮਸ਼ੇਰ। ਹਾਲਾਤ ਦੇ ਮੁਤਾਬਿਕ ਤੋਂ ਜੇ ਪਾਣੀ ਜ਼ਿਆਦਾ ਆਏਗਾ ਤਾਂ ਫਿਰ ਇਹ ਸਪਲਾਈ ਸਾਰੀ ਬੰਦ ਕਰ ਦਿਆਂਗੇ ਇਸ ਸਾਈਡ ਦੀ, ਜਿੰਨੀ ਹੋਏਗੀ, ਜਿੱਥੇ ਜਿੱਥੇ ਚੱਲਣ ਯੋਗ ਹੋਈ ਉਹ ਚਲਾਵਾਂਗੇ, ਬਾਕੀ ਦੀ ਸਪਲਾਈ ਬੰਦ ਕਰ ਦਿਆਂਗੇ।
ਹੁਣ ਕਿੰਨਾ ਜਿਹੜਾ ਏਰੀਆ ਜਿਹੜਾ ਤੁਸੀਂ ਬੰਦ ਕੀਤਾ?
ਏਰੀਆ ਤਾਂ ਬੰਦ ਕੀਤਾ ਹੈ, 40 ਤੋਂ 50 ਮੋਟਰ ਬੰਦ ਕੀਤੀ ਹੈ।
ਅੱਛਾ।
ਬਾਕੀ ਸਾਰੀ ਸਪਲਾਈ ਚੱਲ ਰਹੀ ਹੈ।
ਕਿ ਜਿਨ੍ਹਾਂ ਜਿਨ੍ਹਾਂ ਦੇ ਖੇਤਾਂ 'ਚ ਪਾਣੀ ਆਇਆ?
ਜਿਨ੍ਹਾਂ ਦੇ ਖੇਤਾਂ 'ਚ ਪਾਣੀ ਆਇਆ ਉਹੀ ਸਪਲਾਈ ਬੰਦ ਹੈ, ਬਾਕੀਆਂ ਦੀ ਚੱਲ ਰਹੀ ਹੈ ਬਾਕੀ ਸਪਲਾਈ ਸਾਰੀ।